ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਵਧੀਆ ਹੈ। ਜਿਵੇਂ ਕਿ ਹੁਣ ਸਰਦੀਆਂ ਦੇ ਵਿੱਚ ਠੰਡ ਦੇ ਕਰਕੇ ਟਾਈਲਸ ਵਗੈਰਾ ਜਿਹੜੀਆਂ ਸਾਫ਼ ਕਰਨੀਆਂ ਬਹੁਤ ਮੁਸ਼ਕਲ ਲੱਗਦੀਆਂ ਨੇ, ਤੇ ਅੱਜ ਮੈਂ ਤੁਹਾਡੇ ਵਾਸਤੇ ਬਹੁਤ ਛੋਟਾ ਜਿਹਾ ਹੈਕ ਲੈ ਕੇ ਆਈ ਹਾਂ, ਬਹੁਤ ਛੋਟੀ ਜਿਹੀ ਟ੍ਰਿਕ ਲੈ ਕੇ ਆਈ ਹਾਂ, ਜਿਹਦੇ ਨਾਲ ਬਾਰ-ਬਾਰ ਹੱਥ ਜਿਹੜਾ ਨਹੀਂ ਲਗਾਉਣਾ ਪਊਗਾ ਤੇ ਸਾਡੀਆਂ ਟਾਈਲ ਜਿਹੜੀਆਂ ਉਹ ਇੱਕਦਮ ਨਿਖਰ ਵੀ ਜਾਣਗੀਆਂ। ਕਿਉਂਕਿ ਹੁਣ ਤਾਂ ਭੈਣਾਂ ਦਾ ਇਹ ਹੋਊਗਾ ਕਿ ਹੱਥ ਲਾਏ ਬਿਨਾਂ ਤਾਂ ਟਾਈਲ ਸਾਫ਼ ਵੀ ਨਹੀਂ ਹੁੰਦੀਆਂ, ਪਰ ਮੈਂ ਅੱਜ ਇੱਕ ਜੁਗਾੜੂ ਤਰੀਕਾ ਦੱਸੂੰਗੀ ਜਿਹਦੇ ਨਾਲ ਟਾਈਲ ਜਿਹੜੀਆਂ ਉਹ ਇੱਕਦਮ ਸਾਫ਼ ਹੋ ਜਾਣਗੀਆਂ ਤੇ ਡੀਪ ਕਲੀਨ ਹੋ ਜਾਣਗੀਆਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਘੋਲ ਦੱਸਦੀ ਹਾਂ ਜਿਹੜਾ ਆਪਾਂ ਲਗਾ ਲੈਣਾ ਜੀ। ਕੋਈ ਕੈਮੀਕਲ ਨਹੀਂ ਲਗਾਉਣਾ, ਕੋਈ ਵੀ ਮੈਂ ਮਹਿੰਗੇ ਮਹਿੰਗੇ ਜਿਹੜੇ ਇੱਥੇ ਕਲੀਨਰ ਆ ਉਹ ਨਹੀਂ ਲਗਾਵਾਂਗੀ, ਤੇ ਸਿਰਫ ਇੱਕ ਘਰੇਲੂ ਤਰੀਕੇ ਦੇ ਨਾਲ ਮੈਂ ਘਰ ਪਈਆਂ ਚੀਜ਼ਾਂ ਦੇ ਨਾਲ ਹੀ ਭੈਣੋ ਇੱਕ ਆਪਾਂ ਟਾਈਲਾਂ ਦੀ ਜਿਹੜੀ ਸ਼ਾਈਨ ਆ ਉਹ ਵਾਪਸ ਲੈ ਆਵਾਂਗੇ ਤੇ ਸਾਰਾ ਵਾਸ਼ਰੂਮ ਇਸ ਤਰ੍ਹਾਂ ਹੀ ਕਲੀਨ ਕਰ ਲਾਂਗੇ। ਨੀਚੋਂ ਵੀ ਤੁਸੀਂ ਇਸ ਤਰ੍ਹਾਂ ਕਲੀਨ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਅੱਜ ਵਾਲ ਵਾਲੀਆਂ ਜਿਹੜੀਆਂ ਦੀਵਾਰ ਵਾਲੀਆਂ ਟਾਈਲਾਂ ਉਹ ਸਾਫ਼ ਕਰਕੇ ਦਿਖਾਉਂਦੀ ਹਾਂ ਕਿ ਜ਼ਿਆਦਾ ਹੱਥ ਨਾ ਲਗਾਉਣਾ ਪਵੇ ਤੇ ਕਿਸ ਤਰ੍ਹਾਂ ਅਸੀਂ ਕਲੀਨ ਕਰ ਸਕਦੇ ਹਾਂ। ਚਲੋ ਭੈਣੋ, ਸਭ ਤੋਂ ਪਹਿਲਾਂ ਮੈਂ ਇੱਕ ਕੰਟੇਨਰ ਲੈ ਲਿਆ ਇੱਦਾਂ ਦਾ ਛੋਟਾ ਜਿਹਾ, ਜਿਹਦੇ ਵਿੱਚ ਮੈਂ ਇਹ ਸਾਰਾ ਮਟੀਰੀਅਲ ਜਿਹੜਾ ਬਣਾਉਂਗੀ। ਠੀਕ ਹੈ ਜੀ। ਹਾਂਜੀ ਜੀ, ਇਹਦੇ ਵਿੱਚ ਆਪਾਂ ਸਾਰਾ ਸਮਾਨ ਹੁਣ ਪਾਵਾਂਗੇ। ਤੇ ਭੈਣੋ, ਇਸ ਤਰੀਕੇ ਦੇ ਨਾਲ ਆਪਣੀਆਂ ਟਾਇਲ ਤੁਸੀਂ ਕਲੀਨ ਕਰੋਗੇ, ਟਾਇਲ ਖਰਾਬ ਵੀ ਨਹੀਂ ਹੁੰਦੀਆਂ ਤੇ ਸ਼ਾਈਨ ਵੀ ਜਿਹੜੀ ਉਹ ਬਣੀ ਰਹਿੰਦੀ ਆ। ਤੇ ਇਵੇਂ ਦਾ ਮੈਂ ਇੱਕ ਸਪੰਜ ਲੈ ਲਿਆ ਤੇ ਜਿਹੜਾ ਜੁਗਾੜ ਤੁਹਾਨੂੰ ਦੱਸਣ ਲੱਗੀ ਆ ਉਹ ਮੈਂ ਤੁਹਾਨੂੰ ਬਹੁਤ ਵਧੀਆ ਦੱਸਦੀ ਆ ਜੀ, ਕਿਸ ਤਰ੍ਹਾਂ ਮੈਂ ਅਪਲਾਈ ਕਰਨਾ ਹੈ ਦੀਵਾਰ ਉੱਪਰ ਤੇ ਕਿੱਦਾਂ ਬਿਨਾਂ ਹੱਥ ਲਾਏ ਤੋਂ ਅਸੀਂ ਜਿਹੜੀ ਦੀਵਾਰ ਆ ਉਹ ਰਗੜ ਸਕਦੇ ਆ ਤੇ ਟਾਈਲਾਂ ਜਿਹੜੀਆਂ ਸਾਡੀਆਂ ਕਲੀਨ ਹੋ ਜਾਣਗੀਆਂ। ਤੇ ਸਭ ਤੋਂ ਪਹਿਲਾਂ ਜੀ ਭੈਣੋ ਮੈਂ ਇੱਥੇ ਲੈ ਲਈ ਆ ਜੀ ਈਜੀ। ਠੀਕ ਹੈ ਜੀ, ਈਜੀ ਸਾਡੇ ਘਰਾਂ 'ਚ ਆਮ ਹੀ ਹੁੰਦੀ ਆ, ਭਾਵੇਂ ਤੁਸੀਂ ਬੋਟਲ ਵਾਲੀ ਲੈ ਲਓ ਤੇ ਭਾਵੇਂ ਤੁਸੀਂ ਇਹ ਲੈ ਲਓ। ਠੀਕ ਹੈ ਜੀ, ਇਹ ਪਾ ਲਈ ਆ ਜੀ ਮੈਂ, ਇੱਕ ਪੈਕਟ ਪੂਰਾ ਪਾਇਆ ਜੀ, ਕਿਉਂਕਿ ਇਹ ਮੈਂ ਜਿਹੜਾ ਵਾਸ਼ਰੂਮ ਆ ਸਾਰਾ ਕਲੀਨ ਕਰੂੰਗੀ। ਠੀਕ ਹੈ ਜੀ, ਤੁਸੀਂ ਈਜੀ ਆਪਣੇ ਹਿਸਾਬ ਨਾਲ ਲੈ ਲੈਣੀ ਆ ਕਿ ਤੁਸੀਂ ਸਾਰਾ ਵਾਸ਼ਰੂਮ ਕਲੀਨ ਕਰ ਰਹੇ ਹੋ ਜਾਂ ਇੱਕ ਦੀਵਾਰ ਕਰ ਰਹੇ ਹੋ, ਉਹ ਤੁਸੀਂ ਦੇਖ ਲੈਣਾ ਭੈਣੋ। ਤੇ ਮੈਂ ਇਹਨੂੰ ਸਾਰਾ ਪਾਊਚ ਜਿਹੜਾ ਇਹਦੇ ਵਿੱਚ ਈਜੀ ਦਾ ਉਹ ਪਾ ਲਿਆ ਜੀ। ਠੀਕ ਹੈ ਜੀ, ਹੁਣ ਮੈਂ ਦੂਸਰੀ ਚੀਜ਼ ਜਿਹੜੀ ਆ ਇਹਦੇ ਵਿੱਚ ਪਾਉਣ ਲੱਗੀ ਆ ਜੀ ਮਿੱਠਾ ਸੋਡਾ। ਠੀਕ ਹੈ ਜੀ, ਬੇਕਿੰਗ ਸੋਡਾ, ਇਹ ਵੀ ਸਾਡੇ ਘਰਾਂ 'ਚ ਰਸੋਈ ਦੇ ਵਿੱਚ ਭੈਣਾਂ ਕੋਲ ਆਮ ਹੀ ਹੁੰਦਾ ਜੀ। ਥੋੜਾ ਮੈਂ ਇਹ ਪਾ ਲਾਂਗੀ। ਇਹਦੇ ਨਾਲ ਕੀ ਹੋਊਗਾ, ਇਹ ਜਿੰਨਾ ਵੀ ਘੋਲ ਆ ਸਾਰਾ ਆ ਫਲਫੀ ਜਿਹਾ ਹੋ ਜਾਊਗਾ, ਫੁੱਲ ਜਾਊਗਾ ਤੇ ਜਿਹੜੀ ਮੈਲ ਆ ਉਗੜ ਜਾਂਦੀ ਆ ਜੀ ਟਾਈਲਾਂ ਦੇ ਉੱਪਰ ਜਦੋਂ ਅਪਲਾਈ ਕਰਨਾ। ਤੇ ਤੀਸਰੀ ਚੀਜ਼ ਮੈਂ ਪਾਉਣ ਲੱਗੀ ਆ ਜੀ ਸਿਰਕਾ। ਸਿਰਕਾ ਤੇ ਸੋਡਾ ਸਾਡੀ ਰਸੋਈ ਦੇ ਵਿੱਚ ਆਮ ਹੀ ਹੁੰਦਾ ਜੀ, ਤੇ ਈਜੀ ਵੀ ਸਾਡੇ ਕੋਲ ਹੁੰਦੀ ਆ, ਕਿਉਂਕਿ ਸਰਦੀਆਂ ਦੇ ਵਿੱਚ ਅਸੀਂ ਵੁਲਣ ਵਾਲੇ ਕੱਪੜੇ ਵਗੈਰਾ ਵਾਸ਼ ਕਰਨੇ ਹੁੰਦੇ ਆ ਤੇ ਈਜੀ ਆਮ ਹੀ ਘਰਾਂ ਦੇ ਵਿੱਚ ਹੁੰਦੀ ਆ। ਤੇ ਮੈਂ ਪਾ ਲਿਆ ਜੀ ਇੱਥੇ, ਹਿਸਾਬ ਨਾਲ ਤੁਸੀਂ ਸਿਰਕਾ ਪਾ ਲੈਣਾ ਜੀ। ਇਹ ਸਾਰਾ ਘੋਲ ਬਣਾ ਕੇ ਅਸੀਂ ਤਿਆਰ ਕਰ ਲੈਣਾ ਜੀ। ਤੇ ਇਹਦੇ ਵਿੱਚ ਭੈਣੋ ਮੈਂ ਪਾ ਲਾਂਗੀ ਹੁਣ ਥੋੜਾ ਜਿਹਾ, ਬਿਲਕੁਲ ਥੋੜਾ ਜਿਹਾ ਪਾਣੀ। ਠੀਕ ਹੈ ਜੀ, ਇਹ ਸਾਰਾ ਹੀ ਘੋਲ ਆਪਾਂ ਜਿਹੜਾ ਹੈ ਉਹਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ, ਕਿਉਂਕਿ ਨੀਚੇ ਸਾਡੇ ਜਿਹੜੀ ਈਜ਼ੀ ਪਈ ਹੋਈ ਹੈ ਸਾਰੀ ਮਿਕਸ ਹੋ ਜਾਵੇ। ਠੀਕ ਹੈ ਭੈਣੋ, ਗਲਵਸ ਵਗੈਰਾ ਪਾਣੇ ਤੁਸੀਂ ਪਾ ਸਕਦੇ ਹੋ, ਨਹੀਂ ਤੇ ਇਵੇਂ ਦਾ ਤੁਸੀਂ ਲੈ ਕੇ ਤੇ ਸਾਰੇ ਤੁਸੀਂ ਅਪਲਾਈ ਕਰ ਲੈਣਾ ਤੇ ਰਗੜਨਾ ਬਿਲਕੁਲ ਆਪਾਂ ਹੱਥਾਂ ਦੇ ਨਾਲ ਨਹੀਂ ਹੈ। ਤੁਹਾਨੂੰ ਮੈਂ ਦੱਸਦੀ ਹਾਂ ਜੀ ਅਸੀਂ ਕਿਸ ਤਰ੍ਹਾਂ ਰਗੜ ਲੈਣਾ ਹੈ।
ਤੇ ਕਿਸ ਤਰ੍ਹਾਂ ਟਾਈਲ ਆਪਣੀਆਂ ਸਾਰੀਆਂ ਜਿਹੜੀਆਂ ਕਲੀਨ ਕਰ ਲਾਂਗੇ। ਤੁਹਾਨੂੰ ਬਹੁਤ ਸੌਖਾ ਇੱਕ ਤਰੀਕਾ ਦੱਸਣ ਲੱਗੀ ਹਾਂ। ਪਹਿਲਾਂ ਆਪਾਂ ਅਪਲਾਈ ਕਰ ਦਿੰਦੇ ਹਾਂ, ਲਗਾ ਦਿੰਦੀ ਹਾਂ, ਫਿਰ ਤੁਹਾਨੂੰ ਉਹ ਟ੍ਰਿਕ ਦੱਸਦੀ ਹਾਂ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਭਾਵੇਂ ਤੁਸੀਂ ਗਲਵਸ ਪਾ ਲਓ ਹੱਥਾਂ ਦੇ ਉੱਪਰ, ਤੇ ਤੁਸੀਂ ਇਹ ਸਾਰਾ ਜਿਹੜਾ ਵੀ ਘੋਲ ਹੈ, ਜਿੰਨਾ ਵੀ ਆ, ਤੁਸੀਂ ਆਪਣੀਆਂ ਦੀਵਾਰਾਂ ਦੇ ਉੱਪਰ ਲਗਾ ਲੈਣਾ ਹੈ ਜੀ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਤੁਸੀਂ ਲਗਾ ਕੇ ਦੇਖੋ ਜੀ, ਕਾਫੀ ਘੋਲ ਬਣ ਕੇ ਤਿਆਰ ਹੋ ਜਾਂਦਾ। ਥੋੜਾ ਜਿਹਾ ਤੁਸੀਂ ਇਹਦੇ ਵਿੱਚ ਪਾਣੀ ਵੀ ਪਾ ਸਕਦੇ ਤੇ ਇਸੇ ਘੋਲ ਦੇ ਨਾਲ ਤੁਸੀਂ ਆਪਣੀਆਂ ਟੈਪ ਵਗੈਰਾ, ਠੀਕ ਹੈ ਜੀ, ਸੋਪ ਡਿਸਪੈਂਸਰ ਵਗੈਰਾ ਤੇ ਜਿਹੜਾ ਸਾਡਾ ਵਾਸ਼ ਬੇਸਿਨ ਵਗੈਰਾ ਲੱਗਾ, ਅਸੀਂ ਸਾਰਾ ਹੀ ਇਹਦੇ ਨਾਲ ਹੀ ਕਲੀਨ ਕਰ ਲਾਂਗੇ। ਠੀਕ ਹੈ ਜੀ, ਮੈਂ ਵਾਸ਼ ਵਾਸ਼ ਬੇਸਿਨ ਨੂੰ ਵੀ ਇਹਦੇ ਨਾਲ ਹੀ ਕਲੀਨ ਕਰ ਲਿਆ ਜੀ ਤੇ ਸੋਪ ਡਿਸਪੈਂਸਰ ਵਗੈਰਾ ਜਿੰਨਾ ਵੀ ਹੈ ਸਾਰਾ ਮੈਂ ਇਹੀ ਇਹਦੇ ਨਾਲ ਹੀ ਕਲੀਨ ਕਰਾਂਗੀ। ਦੇਖੋ ਜੀ, ਘੋਲ ਨਹੀਂ ਲਗਾਵਾਂਗੀ। ਜਿੰਨਾ ਸਮਾਨ ਤੁਹਾਡਾ ਵਾਸ਼ਰੂਮ 'ਚ ਲੱਗਾ ਆ, ਸਟੀਲ ਦਾ ਸਟੈਂਡ ਲੱਗਾ ਹੋਇਆ, ਟਾਵਲ ਰੈਕ ਲੱਗਾ ਹੋਇਆ, ਕਿਉਂਕਿ ਇਹ ਮੈਂ ਬਾਹਰਲਾ ਵਾਸ਼ਰੂਮ ਸਾਫ ਕਲੀਨ ਕਰ ਰਹੀ ਹਾਂ ਤੇ ਇੱਧਰ ਸਮਾਨ ਜਿਹੜਾ ਹੈ ਉਹ ਘੱਟ ਹੀ ਵਾਸ਼ਰੂਮ 'ਚ ਲੱਗਿਆ ਹੋਇਆ, ਅੰਦਰ ਵਾਲੇ 'ਚ ਸਾਰਾ ਸਮਾਨ ਮੈਂ ਇਹਦੇ ਨਾਲ ਹੀ ਕਲੀਨ ਕਰਦੀ ਹਾਂ। ਕੋਈ ਵੱਖਰੇ ਵੱਖਰੇ ਹੁਣ ਤੁਸੀਂ ਕੈਮੀਕਲ ਕਲੀਨਰ ਵਗੈਰਾ ਨਹੀਂ ਲੈਣੇ ਭੈਣੋ, ਸਿਰਫ ਇੱਕੋ ਘੋਲ ਦੇ ਨਾਲ ਤੁਸੀਂ ਜੋ ਵੀ ਤੁਹਾਡਾ ਵਾਸ਼ਰੂਮ 'ਚ ਸਮਾਨ ਲੱਗੀ ਜਾ ਆਈ ਜਾ ਰਿਹਾ ਸਾਹਮਣੇ, ਸੋਪ ਡਿਸਪੈਂਸਰ ਹੋਵੇ, ਟਾਵਲ ਰੈਕ ਹੋਵੇ, ਟੂਟੀਆਂ ਹੋਣ, ਕੁਝ ਵੀ ਹੋਵੇ, ਤੁਸੀਂ ਬਸ ਇਹਦੇ ਨਾਲ ਕਲੀਨ ਕਰਦੇ ਜਾਣਾ। ਭੈਣੋ, ਸਰਦੀਆਂ ਦੇ ਵਿੱਚ ਇਹ ਬਹੁਤ ਸੌਖੀ ਟ੍ਰਿਕ ਹੈ ਜੀ। ਠੀਕ ਹੈ ਜੀ, ਇਹਨੂੰ ਇਸ ਤਰ੍ਹਾਂ ਲਗਾ ਕੇ ਬਸ ਤੁਸੀਂ ਲਗਾਉਣਾ ਹੀ ਹੈ ਜੀ, ਮਲਣਾ ਬਿਲਕੁਲ ਨਹੀਂ। ਤੁਸੀਂ ਗਲਵਸ ਪਾ ਕੇ ਲਗਾ ਸਕਦੇ ਹੋ। ਠੀਕ ਹੈ ਭੈਣੋ, ਦੇਖੋ ਜੀ, ਵਾਸ਼ਰੂਮ ਦੇ ਵਿੱਚ ਜਿਹੜੀ ਆ ਦਰਾਰ ਹੁੰਦੀ ਆ ਟਾਈਲ 'ਚ, ਇਹ ਬੜੀ ਮੈਲ ਨਾਲ ਭਰੀ ਹੁੰਦੀ ਆ, ਸਾਫ਼ ਨਹੀਂ ਹੁੰਦੀ। ਇਹ ਦਰਾਰਾਂ ਕਿੱਦਾਂ ਸਾਫ਼ ਕਰਨੀ ਹੈ, ਇਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ, ਕਿਉਂਕਿ ਇੱਕੋ ਵੀਡੀਓ ਦੇ ਵਿੱਚ ਇਹ ਸਾਰਾ ਬਹੁਤ ਲੰਮਾ ਹੋ ਜਾਣਾ ਜੀ। ਤੇ ਚਲੋ ਮੈਂ ਤੁਹਾਨੂੰ ਹੁਣ ਇੱਕ ਟ੍ਰਿਕ ਦੱਸਣ ਲੱਗੀ ਹਾਂ ਜਿਹਦੇ ਨਾਲ ਅਸੀਂ ਇਹਨੂੰ ਬਹੁਤ ਡੀਪ ਕਲੀਨ ਕਰ ਸਕਦੇ ਹਾਂ ਤੇ ਜ਼ਿਆਦਾ ਹੱਥਾਂ ਦੀ ਵੀ ਖੇਚਲ ਨਹੀਂ ਹੋਊਗੀ। ਠੀਕ ਹੈ ਜੀ। ਹਾਂਜੀ, ਤੇ ਭੈਣੋ ਸਭ ਤੋਂ ਪਹਿਲਾਂ ਆਪਾਂ ਲੈ ਲੈਣਾ ਇਸ ਤਰ੍ਹਾਂ ਦਾ ਸਟੀਲ ਬੁੱਲ ਤੇ ਆਹ ਅਸੀਂ ਲੈ ਲਿਆ ਜੀ ਵਾਈਪਰ। ਠੀਕ ਹੈ ਜੀ, ਮੈਂ ਤੁਹਾਨੂੰ ਹੁਣ ਦੱਸਦੀ ਹਾਂ ਜੀ, ਆਹ ਆਪਾਂ ਵਾਈਪਰ ਲੈ ਲਿਆ। ਹਾਂਜੀ, ਤੇ ਭੈਣੋ ਆਹ ਅਸੀਂ ਲਿਆ ਆ ਜੀ ਵਾਈਪਰ, ਤੇ ਵਾਈਪਰ ਦੇ ਉੱਪਰ ਮੈਂ ਕੀ ਕਰਨ ਲੱਗੀ ਆ, ਆਹ ਜਿਹੜਾ ਸਟੀਲ ਬੂਲ ਹੈ ਇਹ ਮੈਂ ਇਹਦੇ ਉੱਪਰ ਲਗਾ ਦੇਣ ਲੱਗੀ ਆ। ਠੀਕ ਹੈ ਜੀ, ਇਹ ਸਾਰਾ ਹੀ ਮੈਂ ਲਗਾ ਦਾਂਗੀ। ਤੇ ਇੱਥੇ ਤੁਸੀਂ ਛੋਟਾ ਵਾਈਪਰ ਵੀ ਲੈ ਸਕਦੇ ਹੋ ਤੇ ਵੱਡਾ ਵੀ ਲੈ ਸਕਦੇ ਹੋ। ਮੈਂ ਇੱਥੇ ਨਾਰਮਲੀ ਜਿਹੜਾ ਵਾਈਪਰ ਆਪਣੇ ਵਾਸ਼ਰੂਮ 'ਚ ਯੂਜ਼ ਹੁੰਦਾ ਇਹ ਮੈਂ ਲਿਆ ਆ ਜੀ। ਇਹਨੂੰ ਮੈਂ ਚੰਗੀ ਤਰ੍ਹਾਂ ਇਹਦੇ ਉੱਤੇ ਫਿੱਟ ਕਰ ਦੂੰਗੀ। ਠੀਕ ਹੈ ਜੀ, ਮੈਂ ਵੱਡਾ ਹੀ ਲਿਆ ਆ, ਵੱਡਾ ਮੈਂ ਵੱਡਾ ਹੀ ਵਾਈਪਰ ਲਿਆ ਜੀ। ਵੱਡਾ ਵਾਈਪਰ ਮੈਂ ਤਾਂ ਲਿਆ ਹੈ ਕਿ ਇੱਕ ਤਾਂ ਜਲਦੀ ਕਲੀਨ ਹੁੰਦਾ ਤੇ ਜ਼ਿਆਦਾ।
ਹਾਂਜੀ ਭੈਣੋ, ਇਹ ਤੇ ਸਾਰੀਆਂ ਭੈਣਾਂ ਨੂੰ ਪਤਾ ਕਿ ਇਹ ਥੋੜਾ ਤਿੱਖਾ ਹੁੰਦਾ ਤੇ ਇਹਦੇ ਨਾਲ ਜਿਹੜੀ ਕਲੀਨਿੰਗ ਆ ਉਹ ਬਹੁਤ ਵਧੀਆ ਹੋ ਜਾਂਦੀ। ਦੇਖੋ, ਠੀਕ ਹੈ ਜੀ, ਇਹ ਨਹੀਂ ਹੈਗਾ ਕਿ ਕੋਈ ਇਹਦੇ ਉੱਪਰ ਸਕ੍ਰੈਚ ਵਗੈਰਾ ਪੈਂਦੇ ਟਾਇਲ ਤੇ, ਨਹੀਂ ਜੀ, ਕੁਛ ਨਹੀਂ ਹੁੰਦਾ। ਇਹਦੇ ਆਪਾਂ ਜਿਹੜਾ ਬਰੱਸ਼ ਹੁੰਦਾ ਟਾਇਲ ਸਾਫ਼ ਕਰਨ ਵਾਲਾ, ਉਹ ਵੀ ਤਾਂ ਇੰਨਾ ਤਿੱਖਾ ਹੁੰਦਾ ਹੀ ਆ, ਉਹ ਵੀ ਤਾਂ ਆਪਾਂ ਲਗਾਉਂਦੇ ਹੀ ਆ, ਤੇ ਉਹਦੇ ਨਾਲ ਵੀ ਜਿਹੜਾ ਨਾ ਸਾਡਾ ਹੱਥ ਦੀ ਇੰਨੀ ਗ੍ਰਿਪ ਨਹੀਂ ਬਣਦੀ ਜਿੰਨੀ ਇਹ ਡੰਡੇ ਦੇ ਨਾਲ ਬਣ ਜਾਂਦੀ ਆ ਜੀ। ਆਹ ਦੇਖੋ ਜੀ, ਤੇ ਕੋਈ ਸਕ੍ਰੈਚ ਵਗੈਰਾ ਨਹੀਂ ਪੈਂਦੇ ਹੈਗੇ। ਬਹੁਤ ਸੋਹਣੇ ਤਰੀਕੇ ਦੇ ਨਾਲ ਸਾਡੀਆਂ ਜਿਹੜੀਆਂ ਟਾਈਲ ਆ ਕਲੀਨ ਹੋ ਜਾਂਦੀਆਂ। ਤੇ ਨਾਲੇ ਇੱਕ ਚੀਜ਼ ਹੋਰ ਆ ਭੈਣੋ, ਹੁਣ ਉੱਪਰ ਤੱਕ ਦੇਖੋ ਸਾਡੇ ਕੋਲ ਹੱਥ ਜਿਹੜਾ ਨਹੀਂ ਪਹੁੰਚਦਾ ਤੇ ਇਹਦੇ ਨਾਲ ਆਪਾਂ ਉੱਪਰ ਤੱਕ ਛੱਤ ਤੱਕ ਕਲੀਨ ਕਰ ਸਕਦੇ ਹਾਂ। ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ ਦੇ ਨਾਲ ਇਹ ਕਲੀਨ ਹੋਈ ਜਾਂਦੇ ਆ। ਦੇਖੋ, ਉੱਪਰ ਛੱਤ ਤੱਕ ਇਹ ਕਲੀਨ ਹੋ ਜਾਂਦਾ। ਠੀਕ ਹੈ ਜੀ, ਬਸ ਇਸ ਤਰ੍ਹਾਂ ਤੁਸੀਂ ਘੋਲ ਲਗਾਈ ਜਾਣਾ ਸਾਰੇ ਬੰਨੇ। ਦੇਖੋ ਜੀ, ਤੇ ਇਸ ਘੋਲ ਦੇ ਨਾਲ ਬਹੁਤ ਜ਼ਿਆਦਾ ਸ਼ਾਈਨ ਆਉਂਦੀ ਆ। ਦੇਖੋ, ਇਹਦੇ ਨਾਲ ਤੁਸੀਂ ਇਸ ਤਰ੍ਹਾਂ ਕਲੀਨ ਕਰੀ ਜਾਣਾ। ਇਹਦੇ ਨਾਲ ਕੀ ਹੁੰਦਾ ਭੈਣੋ, ਇਸ ਤਰ੍ਹਾਂ ਜਿਹੜੀ ਆਪਣੀ ਨੁੱਕਰ ਹੈ, ਸਾਰੀਆਂ ਨੁੱਕਰਾਂ 'ਚ ਇਹ ਕਲੀਨ ਕਰ ਦਿੰਦਾ। ਦੇਖੋ, ਠੀਕ ਹੈ ਜੀ। ਤੇ ਮੈਂ ਵੱਡਾ ਵਾਈਪਰ ਤਾਂ ਹੀ ਲਿਆ ਜੀ, ਬਹੁਤ ਆਸਾਨੀ ਦੇ ਨਾਲ ਇਹਦੀ ਪਕੜ ਹੋ ਜਾਂਦੀ ਆ ਤੇ ਵੱਡੇ ਵਾਈਪਰ ਦੇ ਨਾਲ ਜਿੰਨੀ ਵੀ ਛੱਤ ਵਗੈਰਾ ਸਾਰੀ ਕਲੀਨ ਹੋ ਜਾਂਦੀ ਆ। ਦੇਖੋ ਜੀ, ਛੱਤਾਂ ਤੱਕ ਇਹ ਕਲੀਨ ਹੋ ਰਿਹਾ ਹੈ ਨਾ। ਬਹੁਤ ਸੌਖੀ ਟ੍ਰਿਕ ਕਮਾਲ ਦੀ। ਤਾਂ ਉੱਪਰ ਵੀ ਇਦਾਂ ਬਾਰ-ਬਾਰ ਨਹੀਂ ਲੱਗਦਾ ਤਾਂ ਤੁਸੀਂ ਥੋੜਾ ਜਿਹਾ ਇਹਦੇ ਉੱਤੇ ਇਦਾਂ ਲਗਾ ਦਿਓ ਘੋਲ ਆ। ਦੇਖੋ, ਇਦਾਂ ਘੋਲ ਲਗਾ ਦਿਓ ਤੇ ਉੱਪਰ ਹੱਥ ਤੁਹਾਡਾ ਨਹੀਂ ਪਹੁੰਚ ਰਿਹਾ ਛੱਤ ਤੇ, ਤਾਂ ਦੇਖੋ, ਠੀਕ ਹੈ ਜੀ, ਛੱਤਾਂ ਤੱਕ ਸਾਡਾ ਇਹ ਜਿਹੜਾ ਕਲੀਨਰ ਆ ਇਹ ਲੱਗ ਜਾਂਦਾ ਘੋਲ ਜੀ, ਤਾਂ ਬਿਲਕੁਲ ਸਾਡੀਆਂ ਛੱਤਾਂ ਤੱਕ ਟਾਈਲ ਕਲੀਨ ਹੋ ਜਾਂਦੀਆਂ ਤੇ ਟਾਈਲ ਬਿਲਕੁਲ ਨਵੀਆਂ ਲੱਗਦੀਆਂ। ਤੇ ਇਹਦੇ ਨਾਲ ਕੀ ਆ, ਇੱਕ ਤਾਂ ਗ੍ਰਿਪ ਬਣੀ ਰਹਿੰਦੀ ਆ ਤੇ ਇੱਕ ਆ ਦੇਖੋ ਇੱਥੇ ਦਾਗ ਪਿਆ ਹੋਇਆ ਟਾਈਲ ਤੇ ਹਨਾ, ਤੇ ਉਹਦਾ ਇੱਥੇ ਹੱਥ ਨਹੀਂ ਪਹੁੰਚਦਾ ਹੈਗਾ, ਤੇ ਇਹਦੇ ਨਾਲ ਕੀ ਹੋਊਗਾ, ਇੱਕਦਮ ਸਾਡਾ ਜਿਹੜਾ ਉਹ ਕਲੀਨ ਹੋ ਜਾਂਦਾ, ਸਾਡੀ ਛੱਤ ਤੱਕ ਟਾਈਲ ਸਾਫ਼ ਹੋ ਗਈ ਹੈ। ਦੇਖੋ ਜੀ, ਬਹੁਤ ਚੰਗੀ ਤਰ੍ਹਾਂ ਇਹ ਡੀਪ ਕਲੀਨ ਹੋ ਜਾਂਦਾ। ਦੇਖੋ, ਕੋਈ ਮੁਸ਼ਕਲ ਨਹੀਂ ਆ ਰਹੀ। ਤੁਸੀਂ ਜਦੋਂ ਉੱਪਰ ਤੱਕ ਜਾਣਾ ਤੇ ਇਹਦੇ ਉੱਪਰ ਲਗਾਈ ਜਾਓ ਘੋਲ। ਦੇਖੋ ਜੀ, ਮੈਂ ਇਹਦੇ ਨਾਲ ਇਹਦੇ ਉੱਪਰ ਲਗਾ ਦਿੱਤਾ। ਹੁਣ ਮੇਰੇ ਕੋਲ ਮੰਨ ਲਓ ਕਿ ਨਹੀਂ ਪਹੁੰਚ ਰਿਹਾ ਹੱਥ, ਤਾਂ ਆ ਲਓ ਜੀ। ਦੇਖੋ ਜੀ, ਬਹੁਤ ਵਧੀਆ ਟ੍ਰਿਕ ਹੈ ਭੈਣੋ। ਦੇਖੋ, ਬਲਬ ਤੱਕ ਇਹ ਵਾਈਪਰ ਪਹੁੰਚ ਰਿਹਾ, ਛੱਤ ਤੱਕ ਇਹ ਵਾਈਪਰ ਜਾ ਰਿਹਾ ਤੇ ਬਹੁਤ ਵਧੀਆ ਕਲੀਨਿੰਗ ਹੋ ਜੂਗੀ। ਦੇਖੋ, ਇਹਨੇ ਇੱਧਰਲੀ ਕੰਧ ਵੀ ਕਰ ਦਿੱਤੀ ਤਾਂ ਤੱਕ, ਠੀਕ ਹੈ ਜੀ, ਤੇ ਇਹਨੇ ਇੱਧਰਲੀ ਵੀ ਕਰ ਦਿੱਤੀ ਤੇ ਇੱਧਰਲੀ ਵੀ ਆਪਾਂ ਸਾਰੀ ਕਰ ਲਈ ਜੀ। ਬਹੁਤ ਵਧੀਆ ਟ੍ਰਿਕ ਲੱਗਦੀ ਹੈ ਜੀ। ਆਪਾਂ ਹੁਣ ਇੱਧਰੋਂ ਵੀ ਸਾਰੀ ਜਿਹੜੀ ਕੰਧ ਆ ਉਹ ਸਾਫ਼ ਕਰ ਲਾਂਗੇ। ਠੀਕ ਹੈ ਜੀ, ਦਰਵਾਜ਼ੇ ਨੂੰ ਆਪਾਂ ਧੋ ਕੇ ਤੇ ਠੰਡ ਨਹੀਂ ਲੱਗਣੀ, ਹੱਥ ਵੀ ਸੇਫ ਤੇ ਛੱਤਾਂ ਤੱਕ ਟਾਈਲਾਂ ਵੀ ਸਰਦੀਆਂ ਦੇ ਵਿੱਚ ਕਲੀਨ। ਦੇਖੋ ਜੀ, ਤੇ ਇਸ ਘੋਲ ਦੇ ਨਾਲ ਟਾਈਲਾਂ ਕਲੀਨ ਕਰੋਗੇ ਤੇ ਟਾਈਲਾਂ ਬਹੁਤ ਦੇਰ ਤੱਕ ਤੁਹਾਡੀਆਂ ਨਵੀਆਂ ਲੱਗਣਗੀਆਂ ਤੇ ਚਮਕ ਬਣੀ ਰਹੂਗੀ, ਹਾਈਪਰ ਮੈਂ ਕੋਈ ਵੀ ਇਹਦੇ ਵਿੱਚ ਤੁਹਾਨੂੰ ਕਲੀਨਰ, ਕੋਈ ਮਹਿੰਗੇ ਮਹਿੰਗੇ ਪ੍ਰੋਡਕਟ ਨਹੀਂ ਦੱਸੇ ਜੀ। ਤੇ ਹਾਰਪਿਕ ਦੇ ਨਾਲ ਮੈਂ ਬਿਲਕੁਲ ਟਾਈਲ ਵਾਸ਼ ਨਹੀਂ ਕਰਦੀ ਹੁੰਦੀ। ਹਾਰਪਿਕ ਦੇ ਨਾਲ ਟਾਈਲ ਕਲੀਨ ਤਾਂ ਹੋ ਜਾਂਦੀ, ਪਰ ਉਹਦੀ ਸ਼ਾਈਨ ਜਿਹੜੀ ਖਤਮ ਹੋ ਜਾਂਦੀ ਭੈਣੋ, ਕੁਝ ਟਾਈਮ ਪਾ ਕੇ ਉਹਦੀ ਸ਼ਾਈਨ ਨਹੀਂ ਰਹਿੰਦੀ। ਤੇ ਜਦੋਂ ਤੁਸੀਂ ਈਜੀ ਤੇ ਆਹ ਪਾਉਂਦੇ ਹੋ ਨਾ ਸੋਡਾ, ਤਾਂ ਇਹਦੇ ਨਾਲ ਗੰਦਗੀ ਸਾਰੀ ਫੁੱਲ ਜਾਂਦੀ। ਦੇਖੋ ਹਲੇ ਇੱਧਰ ਲੱਗਾ ਹੋਇਆ ਘੋਲ, ਠੀਕ ਹੈ ਜੀ, ਓਨੇ ਚਿਰ ਨੂੰ ਇਹ ਸਾਰੀ ਗੰਦਗੀ ਜਿਹੜੀ ਆ ਉਹ ਫੁੱਲ ਜਾਣੀ ਆ, ਠੀਕ ਹੈ ਜੀ। ਤੇ ਇਦਾਂ ਤੁਸੀਂ ਸਕਦੇ ਕਿੰਨੀ ਆਸਾਨੀ ਦੇ ਨਾਲ ਛੱਤਾਂ ਤੱਕ ਇਹ ਜਿਹੜੀ ਮੇਰੀ ਕਲੀਨਿੰਗ ਆ ਹੋ ਗਈ ਆ। ਤੇ ਕਿਸੇ ਦੀ ਵੀ ਹੈਲਪ ਦੀ ਜ਼ਰੂਰਤ ਨਹੀਂ ਤੁਹਾਨੂੰ ਪੈਣੀ। ਇਸ ਤੋਂ ਵੀ ਉੱਚੀ ਜੇ ਕੋਈ ਛੱਤ ਅੰਦਰਲਾ ਜਿੱਦਾਂ ਵਾਸ਼ਰੂਮ, ਤੁਹਾਨੂੰ ਉਹ ਵੀ ਕਲੀਨ ਕਰਕੇ ਆਪਾਂ ਦਿਖਾ ਦਾਂਗੇ ਅਗਲੀ ਵੀਡੀਓ 'ਚ। ਤੇ ਜਿੰਨਾ ਮਰਜ਼ੀ ਲੌਂਗ ਤੁਸੀਂ ਜਾ ਸਕਦੇ ਤੇ ਗ੍ਰਿਪ ਵੀ ਬਣ ਜਾਂਦੀ ਆ। ਤੇ ਦੇਖੋ ਸਰਦੀਆਂ ਦੇ ਵਿੱਚ ਬਿਨਾਂ ਹੱਥ ਲਾਏ ਆਪਾਂ ਟਾਈਲਾਂ ਜਿਹੜੀਆਂ ਉਹਨਾਂ ਨੂੰ ਕਲੀਨ ਕਰ ਲਿਆ। ਚਲੋ ਥੋੜਾ ਬਹੁਤਾ ਤੇ ਹੱਥ ਲਗਾਉਣਾ ਪੈਂਦਾ, ਹੁਣ ਇੰਨੀ ਦੇਰ ਹੱਥ ਜਿਹੜਾ ਉਹ ਨਹੀਂ ਵੱਜਦਾ ਹੈਗਾ ਠੰਡ ਦੇ ਵਿੱਚ ਪਾਣੀ 'ਚ। ਤੇ ਦੇਖੋ ਜੀ ਹੁਣ ਭੈਣੋ ਇਸੇ ਤਰੀਕੇ ਦੇ ਨਾਲ ਸੇਮ ਹੀ ਆਪਾਂ ਜਿਹੜੀਆਂ ਇਹ ਘੋਲ ਆ ਇਹਨੂੰ ਮੈਂ ਰੱਖ ਲਾਂਗੀ। ਇਹ ਘੋਲ ਦੇ ਨਾਲ ਮੈਂ ਹੁਣ ਨੀਚੇ ਵੀ ਟ੍ਰਿਕ ਜ਼ਰੂਰ ਕਰਕੇ ਦੇਖਿਓ, ਓਨਾ ਬਰੱਸ਼ ਦੇ ਨਾਲ ਸਾਫ਼ ਨਹੀਂ ਹੁੰਦਾ ਜਿੰਨਾ ਇਹਦੇ ਨਾਲ ਹੁੰਦਾ, ਕਿਉਂਕਿ ਇਹਦੇ ਨਾਲ ਆਹ ਦੇਖੋ, ਆਹ ਦੇਖੋ ਕਿੰਨੀ ਗੰਦਗੀ ਜਿਹੜੀ ਨਿਕਲਦੀ ਪਈ ਟਾਈਲਾਂ ਤੋਂ, ਆਹ ਕਿੰਨਾ ਪਾਣੀ ਜਿਹੜਾ ਉਹ ਗੰਦਾ ਹੋ ਗਿਆ। ਤੇ ਉੱਦਾਂ ਟਾਈਲਾਂ ਦੇਖਣ ਨੂੰ ਲੱਗਦਾ ਪਿਆ ਕਿ ਜਿਵੇਂ ਕਲੀਨ ਹੀ ਆ, ਸਾਫ਼ ਹੀ ਆ, ਪਰ ਭੈਣੋ ਇੱਦਾਂ ਡੀਪ ਕਲੀਨ ਹੋ ਜਾਂਦਾ। ਇਹਦੇ ਨਾਲ ਗ੍ਰਿਪ ਬਹੁਤ ਵਧੀਆ ਬਣਦੀ ਆ ਤੇ ਬਹੁਤ ਵਧੀਆ ਟ੍ਰਿਕ ਲੱਗਦੀ ਆ ਮੈਨੂੰ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਇਸ ਤਰ੍ਹਾਂ ਕਰਕੇ ਮੈਂ ਸਾਰਾ ਆਪਣਾ ਜਿਹੜਾ ਵਾਸ਼ਰੂਮ ਆ ਸਾਫ਼ ਕਰ ਲਾਂਗੀ। ਜੇ ਤੁਸੀਂ ਆਪਣੇ ਹੱਥ ਨੂੰ ਤੁਸੀਂ ਚਾਹੁੰਦੇ ਹੋ ਕਿ ਅਸੀਂ ਹੱਥ ਨਾ ਲਗਾਈਏ ਨੀਚੇ, ਤੇ ਲਗਾਉਣ ਦੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਬਸ ਜੀ ਇੱਦਾਂ ਇਹ ਤਰੀਕਾ ਕਰਕੇ ਸਾਰਾ ਘੋਲ ਇਹਦੇ ਉੱਤੇ ਪਾ ਲਓ ਤੇ ਬਸ ਥੱਲੇ ਬੈਠ ਕੇ ਤੁਹਾਨੂੰ ਟਾਈਲ ਤੇ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਕਈ ਵਾਰ ਭੈਣਾਂ ਨੂੰ ਲੱਗਦਾ ਨਾ ਅਸੀਂ ਥੱਲੇ ਬਹਿ ਕੇ ਸਾਫ਼ ਕਰਨਾ ਥੋੜਾ ਔਖਾ ਲੱਗਦਾ, ਤੇ ਤੁਸੀਂ ਆਹ ਦੇਖੋ ਜੀ ਸਭ ਤੋਂ ਵਧੀਆ ਟ੍ਰਿਕ ਹੈ ਜੀ ਇਹ, ਮੈਨੂੰ ਤਾਂ ਬਹੁਤ ਵਧੀਆ ਲੱਗਦੀ ਆ। ਸਰਦੀਆਂ ਦੇ ਵਿੱਚ ਖਾਸ ਕਰਕੇ ਜ਼ਿਆਦਾ ਮਿਹਨਤ ਕਰਨ ਨਾਲੋਂ, ਖੇਚਲ ਕਰਨ ਨਾਲੋਂ ਇਸ ਤਰ੍ਹਾਂ ਛੋਟੀਆਂ ਛੋਟੀਆਂ ਟ੍ਰਿਕਸ ਨਾਲ ਭੈਣੋ ਸਾਫ਼ ਕਰ ਲਿਆ ਕਰੋ ਸਾਰਾ ਬਾਥਰੂਮ। ਤੇ ਦੇਖੋ ਕੋਈ ਆਪਾਂ ਮਿਹਨਤ ਨਹੀਂ ਕੀਤੀ, ਦੀਵਾਰਾਂ ਵੀ ਹੋ ਗਈਆਂ, ਫਰਸ਼ ਵੀ ਹੋ ਗਿਆ ਨੀਚੇ, ਤੇ ਮਿਹਨਤ ਵੀ ਕੋਈ ਜ਼ਿਆਦਾ ਨਹੀਂ ਕੀਤੀ। ਪੰਜ ਮਿੰਟ ਦੇ ਵਿੱਚ ਅਸੀਂ ਬਾਥਰੂਮ ਸਾਰਾ ਕਲੀਨ ਕਰ ਲਿਆ। ਤੇ ਇਸ ਘੋਲ ਦੇ ਨਾਲ ਭੈਣੋ ਜ਼ਰੂਰ ਕਰ ਲਿਆ ਕਰੋ, ਤੇ ਟਾਈਲਾਂ ਜਿਹੜੀਆਂ ਤੁਹਾਡੀਆਂ ਲੌਂਗ ਟਾਈਮ ਖਰਾਬ ਨਹੀਂ ਹੁੰਦੀਆਂ ਤੇ ਕਾਫੀ ਟਾਈਮ ਇਹ ਸੋਹਣੀਆਂ ਲੱਗਦੀਆਂ। ਤੇ ਹੁਣ ਆਪਾਂ ਸਾਰਾ ਪਾਣੀ ਦੇ ਨਾਲ ਇਹਨੂੰ ਧੋ ਲਾਂਗੇ। ਤੇ ਦੇਖੋ ਜੀ ਬਾਥਰੂਮ ਇੱਕਦਮ ਨਵਾਂ ਨਿਕਲ ਆਉਣਾ ਹੈ। ਤੇ ਪੰਜ ਸੱਤ ਮਿੰਟ ਦੇ ਵਿੱਚ ਅਸੀਂ ਬਾਥਰੂਮ ਸਾਫ਼ ਕਰ ਲਿਆ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਆ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਨੂੰ ਭੈਣੋ ਵੱਧ ਤੋਂ ਵੱਧ ਸ਼ੇਅਰ ਤਾਂ ਕਰਿਆ ਕਰੋ ਕਿਉਂਕਿ ਹੋਰ ਵੀ ਭੈਣਾਂ ਦੀ ਮਦਦ ਹੋ ਸਕੇ। ਤੇ ਦੇਖੋ ਅਸੀਂ ਸੌਖੀਆਂ ਸੌਖੀਆਂ ਟ੍ਰਿਕ ਲੈ ਕੇ ਆਉਂਦੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਪਾਣੀ ਪਾ ਕੇ ਇਹਨੂੰ ਧੋ ਲੈਣਾ ਹੈ ਜੀ, ਤੇ ਸਾਡਾ ਬਾਥਰੂਮ ਹੈ ਖੁਸ਼ਬੂਦਾਰ ਤੇ ਸਾਫ਼ ਸੁਥਰਾ ਹੋ ਜਾਣਾ ਹੈ। ਤੇ ਚੰਗਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।